ਲੰਮਿਆ ਵੇ ਲੰਜਿਆ ਸ਼ੈਲ ਜੁਆਨਾ, ਤੇਰੇ ਕੋਲ ਆਈ ਮੇਰਾ ਲਿਖ ਪਰਵਾਨਾ, ਤੇਰੇ ਕੋਲ ਆਈ ਮੇਰਾ ਲਿਖ ਪਰਵਾਨਾ, ਤੇਰੇ ਕੋਲ ਆਈ ਮੇਰਾ ਲਿਖ ਪਰਵਾਨਾ। ਲਿਖਣਾ ਤਾਂ ਲਿਖ, ਨਹੀਂ ਮੋੜ ਬੇਈਮਾਨਾ, ਲਿਖਣਾ ਤਾਂ ਲਿਖ, ਨਹੀਂ ਮੋੜ ਬੇਈਮਾਨਾ, ਲਿਖਣਾ ਤਾਂ ਲਿਖ, ਨਹੀਂ ਮੋੜ ਬੇਈਮਾਨਾ। ਖੋਲ੍ਹ ਕੇ ਜਾਈਂ ਵੇ ਮੇਰਾ ਸ਼ਗਨਾਂ ਦਾ ਗਾਨਾ, ਖੋਲ੍ਹ ਕੇ ਜਾਈਂ ਵੇ ਮੇਰਾ ਸ਼ਗਨਾਂ ਦਾ ਗਾਨਾ, ਖੋਲ੍ਹ ਕੇ ਜਾਈਂ ਵੇ ਮੇਰਾ ਸ਼ਗਨਾਂ ਦਾ ਗਾਨਾ। ਚਿੱਤ ਵਿੱਚ ਕੀ ਐ ਵੇ ਤੂੰ ਦੱਸ ਬੇਈਮਾਨਾ, ਚਿੱਤ ਵਿੱਚ ਕੀ ਐ ਵੇ ਤੂੰ ਦੱਸ ਬੇਈਮਾਨਾ, ਚਿੱਤ ਵਿੱਚ ਕੀ ਐ ਵੇ ਤੂੰ ਦੱਸ ਬੇਈਮਾਨਾ। ਲੰਮਿਆ ਵੇ ਲੰਜਿਆ ਸ਼ੈਲ ਜਵਾਨਾ, ਕੌਣ ਭਰੂ ਦੱਸ ਹੁਣ ਮੇਰਾ ਹਰਜਾਨਾ, ਕੌਣ ਭਰੂ ਦੱਸ ਹੁਣ ਮੇਰਾ ਹਰਜਾਨਾ, ਕੌਣ ਭਰੂ ਦੱਸ ਹੁਣ ਮੇਰਾ ਹਰਜਾਨਾ। ਤੇਰੇ ਨਾਲ ਵਿਆਹੀ ਤੂੰ ਹੀ ਦੇ ਜੁਰਮਾਨਾ, ਤੇਰੇ ਨਾਲ ਵਿਆਹੀ ਤੂੰ ਹੀ ਦੇ ਜੁਰਮਾਨਾ, ਤੇਰੇ ਨਾਲ ਵਿਆਹੀ ਤੂੰ ਹੀ ਦੇ ਜੁਰਮਾਨਾ।